Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਬਰਾਂਡੇ ਵਿੱਚ ਦੋ ਮੰਜੇ ਡਾਹ ਕੇ ਉਹ ਬੈਠ ਗਏ। ਗੁਰਦੇਵ ਸਿੰਘ ਵਾਸਤੇ ਚੰਦ ਕੌਰ ਨੇ ਦਰੀ ਵਿਛਾ ਦਿੱਤੀ। ਉੱਤੇ ਵਿਛਾਉਣ ਲਈ ਫੁੱਲਾਂ ਦੀ ਕੱਢੀ ਚਾਦਰ ਤੇ ਸਿਰਹਾਣਾ ਵੀ ਦੇ ਦਿੱਤਾ। ਉਹ ਨਹੀਂ ਨਹੀਂ ਕਰਦਾ ਰਿਹਾ। ਕਹਿੰਦਾ ਸੀ, ਮੈਨੂੰ ਕੀ ਐ, ਮੈਂ ਤਾਂ ਹੁਣ ਪੁਰਾਣਾ ਹੋ ਗਿਆ, ਨਵੇਂ ਪ੍ਰਾਹੁਣਿਆਂ ਨੂੰ ਸੋਭਦੀਆਂ ਨੇ ਇਹ ਚੀਜ਼ਾਂ। ਚੰਦ ਕੌਰ ਕਹਿੰਦੀ, ਲੈ ਭਾਈ, ਪੁਰਾਣਾ ਕਿਉਂ ਸੁੱਖੀ ਸਾਂਦੀ, ਪ੍ਰਾਹੁਣਾ ਤਾਂ ਪ੍ਰਾਹੁਣਾ ਹੀ ਰਹਿੰਦਾ, ਚਾਹੇ ਸੌ ਸਾਲ ਦਾ ਹੋ ਜੇ। ਸਾਡੇ ਵਾਸਤੇ ਤਾਂ ਤੂੰ ਚੰਦ ਸੂਰਜ ਦੀਆਂ ਕਿਰਨਾਂ ਐ ਭਾਈ। ਉਹ ਹੱਸ ਕੇ ਕਹਿਣ ਲੱਗਿਆ, ਹੁਣੇ ਕਹਿਨੀ ਆ ਚੰਦ ਕੁਰੇ, ਕੁੜੀ ਵਿਆਹੀ ਤੋਂ ਫੇਰ ਤਾਂ ਜੁੱਤੀ ਵੀ ਨਹੀਂ ਮਾਰਨੀ ਸਿਰ 'ਚੋਂ। ਫੇਰ ਤਾਂ ਤੂੰ ਕੌਣ ਮੈਂ ਕੌਣ, ਫੇਰ ਤਾਂ ਧੂਰਕੋਟ ਆਲਿਆਂ ਦਾ ਜੋਰਾ ਪਹਿਰਾ ਹੋ ਜੂ। ਉਹ ਬੋਲੀ, ਨਾ ਵੀਰਾ, ਤੂੰ ਪਹਿਲਾਂ ਉਹ ਮਗਰੋਂ, ਤੇਰੀ ਥਾਂ ਤੇਰੇ ਥਾਂ, ਉਹਦੀ ਥਾਂ ਉਹਦੇ ਥਾਂ। ਸਾਨੂੰ ਤਾਂ ਤੂੰ ਰੱਬ ਪਰਮੇਸ਼ਰ ਐ, ਜਿਹੜਾ ਕੁੜੀ ਨੂੰ ਪੱਲੇ ਪਾ ਕੇ ਲੈ ਗਿਆ। ਚੰਗਾ, ਦੇਖ ਲਾਂਗੇ ਭੈਣੇ, ਹਾਲਾ ਤੇ ਪਾਲਾ ਕੋਲ ਕੋਲ ਦੀ ਤਾਂ ਜਾਂਦੇ ਨੀ, ਆਹ ਦੋ ਮਹੀਨਿਆਂ ਦੀ ਗੱਲ ਐ, ਦੰਦਾਂ 'ਚੋਂ ਜੀਭ। ਗੁਰਦੇਵ ਸਿੰਘ ਤੇ ਚੰਦ ਕੌਰ ਦੀ ਵਾਰਤਾਲਾਪ ਸੁਣ ਕੇ ਮੱਲਣ ਹੋਰ ਵੀ ਪਿਚਕ ਗਿਆ। ਉਹਨੂੰ ਪੱਕਾ ਯਕੀਨ ਹੋ ਗਿਆ ਕਿ ਉਹ ਵਿਆਹ ਲੈਣ ਹੀ ਆਇਆ ਹੈ। ਉਹਨੇ ਸੰਘ ਘਰੋੜ ਕੇ ਪਰਾਂ ਥੁੱਕਿਆ ਤੇ ਮੁੱਛਾਂ ਨੂੰ ਵੱਟ ਜਿਹਾ ਦੇਣ ਲੱਗਿਆ। ਪਹਿਲਾਂ ਤਾਂ ਉਹ ਮੀਂਹ ਪਾਣੀ ਤੇ ਫਸਲਾਂ ਦੀਆਂ ਗੱਲਾਂ ਕਰਦੇ ਰਹੇ। ਮੱਲਣ ਦਿਲ ਜਮਾ ਕੇ ਜਵਾਬ ਦੇਈ ਜਾਂਦਾ। ਉਹਨੂੰ ਧੁੜਕੂ ਲੱਗਿਆ ਹੋਇਆ ਸੀ। ਪ੍ਰਾਹੁਣੇ ਨੇ ਵਿਆਹ ਦੀ ਗੱਲ ਹੁਣ ਛੇੜੀ, ਹੁਣ ਛੇੜੀ ਤੇ ਫੇਰ ਗੁਰਦੇਵ ਸਿੰਘ ਨੇ ਪੁੱਛਿਆ, ਕਣਕ ਬੀਜ ਲਈ? ਹਾਲੇ ਕਿੱਥੇ, ਅਜੇ ਤਾਂ ਚੌਥੀ ਵਾਹ ਅੱਜ ਮੁਕਾਈ ਐ। ਹੁਣ ਕਿਤੇ ਜਾ ਕੇ ਮੂੰਹ ਸਿਰ ਜੂ ਬਣਿਆ ਜ਼ਮੀਨ ਦਾ। ਬਸ ਕੱਲ੍ਹ ਪਰਸੋਂ ਝੋਲੀ ਬੰਨੂਗਾ, ਕੇਰਾਂ ਹੀ ਬੀਜ ਦੇਣੀ ਐ ਸਾਰੀ ਦੀ ਸਾਰੀ। ਮੱਲਣ ਨੇ ਹੌਸਲਾ ਦਿਖਾਇਆ, ਕਿੰਨੀ ਭੋਏ ਰੱਖੀ ਐ ਕਣਕ ਨੂੰ? ਗੁਰਦੇਵ ਸਿੰਘ ਨੇ ਕੋਈ ਅੰਦਾਜ਼ਾ ਜਿਹਾ ਲਾਉਣਾ ਚਾਹਿਆ। ਸਾਰਾ ਖੇਤ ਹੀ ਟਾਹਲੀ ਵਾਲਾ, ਦਸ ਕੁਮਾਂ ਦੀ ਦਸ ਕੁਮਾਂ, ਐਨ ਬਣਾਈ ਪਈ ਐ ਮਾਂਜੇ ਥਾਲ ਵਰਗੀ। ਮੱਲਣ ਨੇ ਮੁੱਛ ਨੂੰ ਵਟਾ ਦਿੱਤਾ। ਫਿਰ ਤਾਂ ਬਹੁਤ ਕਣਕ ਹੋ ਜੂ ਐਤਕੀ ਦੀ। ਜ਼ਮੀਨ ਵੀ ਚੰਗੀ ਆ, ਉਹ ਤਾਂ ਫਸਲ ਦੇਣ ਵਾਲੀ ਧਰਤੀ ਐ। ਹਾਂ, ਡਾਕਰ ਐ, ਦਾਣਾ ਦਾਣਾ ਹਰਾ ਹੁੰਦਾ, ਫਸਲ ਮਲਦੀ ਵੀ ਬਹੁਤ ਐ। ਝਾੜ ਦਾ ਤਾਂ ਅੰਤ ਨਹੀਂ ਰਹਿੰਦਾ। ਰੂੜੀ ਪਾਏ ਤੋਂ ਤਾਂ ਗੇੜਾ ਖਾ ਕੇ ਐਂ ਉੱਠਦੀ ਐ ਕਣਕ, ਕਾਲੀ ਘਾਟ ਵਰਗੀ। ਚੰਗਾ ਭਾਈ, ਚੰਗਾ ਚੰਗਾ। ਕਣਕ ਦਾ ਵਾਹਣ ਤਾਂ ਐਤਕੀ ਧੂਰਕੋਟ ਵਾਲਿਆਂ ਨੇ ਵੀ ਬੜਾ ਬਣਾਇਆ। ਉਹਨਾਂ ਨੇ ਤਾਂ ਬੀਜਤੀ। ਕਿੰਨੇ ਕੁ ਬੀਜੀ ਐ? ਉਹਨਾਂ ਨੇ ਵੀ ਤੇਰੇ ਵਾਂਗੂ ਸਾਰੇ ਦਾ ਸਾਰਾ ਖੇਤ ਬੀਜਤਾ।
ਕਾਨਕਿਆਂ ਨਾਲ ਲੱਗਦੀ ਤੀਹ ਕੁ ਇੱਕੋ ਥਾਂ ਏ। ਤੈਨੂੰ ਪਤਾ ਈ ਐ, ਉਦੋਂ ਦਿਖਾ ਕੇ ਨਹੀਂ ਸੀ ਲਿਆਇਆ ਮੈਂ ਤੈਨੂੰ ਉਹ ਜ਼ਮੀਨ? ਜ਼ਮੀਨ ਦਾ ਤਾਂ ਕੀ ਐ, ਝੋਟੇ ਦੇ ਸਿਰ ਅਰਗੀ ਐ, ਕੇਰਾਂ ਮਾਰ ਫੜ ਕੇ। ਧੂਰਕੋਟ ਵਾਲਿਆਂ ਦੀ ਜ਼ਮੀਨ ਦਾ ਆਪਣੀ ਜ਼ਮੀਨ ਨਾਲ ਮੁਕਾਬਲਾ ਕਰਕੇ ਇੱਕ ਤਰ੍ਹਾਂ ਨਾਲ ਉਹਦਾ ਆਪਣਾ ਸਿਰ ਜਿਵੇਂ ਧਰਤੀ ਵਿੱਚ ਹੀ ਗੱਡਿਆ ਗਿਆ ਹੋਵੇ। ਇੱਕ ਬਿੰਦ ਉਹਦੇ ਮਨ ਵਿੱਚ ਆਈ, ਮੱਥਾ ਤਾਂ ਵੱਡਿਆਂ ਨਾਲ ਹੀ ਲਾ ਲਿਆ, ਹਾਥੀਆਂ ਨਾਲ ਵਾਹ ਪਾ ਕੇ ਬਾਹਰ ਭੀੜੇ ਰੱਖਿਆਂ ਨਹੀਂ ਸਰਨਾ, ਕਿਵੇਂ ਵੀ ਅੱਕ ਤਾਂ ਚੱਬਣਾ ਹੀ ਪਵੇਗਾ। ਹੁਣ ਫਸ ਗਈ ਤਾਂ ਫੜਕਣ ਕੀ, ਉਹਨੇ ਸੋਚਿਆ। ਪਰ ਜੇ ਆਪਣੇ ਤੋਂ ਛੋਟੇ ਜਾਂ ਘੱਟ ਤੋਂ ਘੱਟ ਬਰਾਬਰ ਦੇ ਘਰ ਨਾਲ ਹੀ ਸੰਬੰਧ ਜੋੜਦਾ ਤਾਂ ਕਿੰਨਾ ਸੁਖਾਲਾ ਰਹਿਣਾ ਸੀ। ਸੂਤ ਸਿਰ ਦਾ ਖਰਚਾ ਹੁੰਦਾ। ਹੁਣ ਧੂਰਕੋਟ ਵਾਲਿਆਂ ਨੂੰ ਕਿੰਨਾ ਵੀ ਦੇਵਾਂ, ਨੱਕ ਬੁੱਲ੍ਹ ਤਾਂ ਫੇਰ ਵੀ ਕੱਢਣਗੇ। ਵੱਡਿਆਂ ਦਾ ਢਿੱਡ ਕੌਣ ਭਰ ਸਕਿਆ ਹੈ? ਭੈਣੀ ਬਾਘੇ ਵਾਲੇ ਹੁਣ ਵੀ ਮੂੰਹ ਮੋਟਾ ਰੱਖਦੇ ਨੇ, ਥੋੜ੍ਹਾ ਦੇਣ ਦਿੱਤਾ ਸੀ ਉਹਨਾਂ ਨੂੰ। ਖ਼ਿਆਲਾਂ-ਖ਼ਿਆਲਾਂ ਵਿੱਚ ਹੀ ਜਿਵੇਂ ਮੱਲਣ ਦੀ ਪੀਨਕ ਲੱਗ ਗਈ ਹੋਵੇ, ਉਹਨੇ ਸੁੱਤਾ ਪਿਆ ਉੱਠ ਕੇ ਬੋਲਣ ਵਾਲੇ ਵਾਂਗੂੰ "ਹੂੰ" ਆਖਿਆ। ਗੁਰਦੇਵ ਸਿੰਘ ਪਤਾ ਨਹੀਂ ਕੀ ਪੁੱਛ ਰਿਹਾ ਸੀ। ਨੀਂਦ ਆ ਗਈ? ਗੁਰਦੇਵ ਸਿੰਘ ਹੱਸਣ ਲੱਗ ਪਿਆ ਤੇ ਫਿਰ ਕਹਿੰਦਾ, ਚੱਲ ਹੁਣ ਮਤਲਬ ਦੀ ਗੱਲ ਕਰੀਏ। ਗੱਲ ਇਹ ਐ ਭਾਈ ਬਈ ਧੂਰਕੋਟ ਆਲਿਆਂ ਦੀ ਰਹਿੰਦੀ ਐ ਬੁੜ੍ਹੀ ਬਿਮਾਰ, ਪਤਾ ਨਹੀਂ ਕਦੋਂ ਪੂਰੀ ਹੋ ਜੇ, ਕਦੋਂ ਸਾਹ ਨਿਕਲ ਜਾਣ। ਉਹ ਹਿੰਡ ਪਈ ਹੋਈ ਐ, ਅਖੇ ਪੋਤੇ ਦਾ ਵਿਆਹ ਵੇਖ ਕੇ ਮਰਨਾ। ਇਹ ਆਖ਼ਰੀ ਵਿਆਹ ਏ ਘਰ 'ਚੋਂ। ਤੈਨੂੰ ਪਤਾ ਈ ਐ, ਤਿੰਨੇ ਭਾਈਆਂ ਦੇ ਸਾਰੇ ਜਵਾਕ ਜੱਲੇ ਵਿਆਹੇ ਗਏ। ਛੋਟੇ ਦਾ ਇਹੀ ਮੁੰਡਾ ਰਹਿੰਦਾ ਬਸ ਆਪਣੇ ਆਲਾ। ਹਾਂ, ਵੱਡੇ ਦਾ ਤਾਂ ਇੱਕ ਕੁੜੀ ਈ ਸੀ। ਵਿਚਾਲਲੇ ਦੇ ਦੋ ਮੁੰਡੇ, ਦੋਵੇਂ ਵਿਆਹੇ ਹੋਏ ਐ। ਇਹ ਛੋਟੇ ਦੀ ਇੱਕ ਕੁੜੀ ਇੱਕ ਮੁੰਡਾ, ਕੁੜੀ ਪਰ ਸਾਲ ਪਹਿਲਾਂ ਵਿਆਹ ਤੀ। ਹੁਣ ਸਮਝੋ ਬਸ ਇਹੀ ਮੁੰਡਾ ਰਹਿੰਦਾ ਸਾਰੇ ਪਰਿਵਾਰ 'ਚੋਂ। ਮੱਲਣ ਨੇ ਅਲਸਾਏ ਜਿਹੇ ਬੋਲ ਵਿੱਚ ਧੂਰਕੋਟ ਵਾਲਿਆਂ ਦਾ ਸਾਰਾ ਲੇਖਾ ਜੋਖਾ ਕਰ ਦਿੱਤਾ। ਤੂੰ ਤਾਂ ਇੱਕ ਇੱਕ ਨੂੰ ਉਂਗਲ 'ਤੇ ਗਿਣੀ ਬੈਠੈਂ ਬਈ, ਕਮਾਲ ਐ ਤੇਰੇ ਮਗਜ਼ ਦਾ। ਗੁਰਦੇਵ ਸਿੰਘ ਹੱਸਣ ਲੱਗ ਪਿਆ। ਚੰਦ ਕੁਰ ਸੱਜਰਾ ਦੁੱਧ ਤੱਤਾ ਕਰਕੇ ਤੇ ਵਿੱਚ ਖੰਡ ਘੋਲ ਕੇ ਦੋ ਛੰਨੇ ਭਰ ਲਿਆਈ। ਇੱਕ ਇੱਕ ਛੰਨਾ ਦੋਹਾਂ ਦੇ ਹੱਥਾਂ ਵਿੱਚ ਫੜਾ ਕੇ ਕਹਿੰਦੀ, ਪੀਣ ਵਾਲਾ, ਠਾਰ ਕੇ ਲਿਆਈ ਆਂ ਪਹਿਲਾਂ ਹੀ। ਗੁਰਦੇਵ ਸਿੰਘ ਓਹੋ ਓਹੋ ਕਰਨ ਲੱਗਿਆ। ਕਹਿੰਦਾ, ਐਨਾ ਦੁੱਧ ਭਾਈ ਚੰਦ ਕੌਰੇ ਅੰਦਰ ਕਿਵੇਂ ਸਿੱਟਾਂਗੇ? ਰੋਟੀ ਤਾਂ ਗਲ ਤਾਈਂ ਆਈ ਪਈ ਐ। ਇਹ ਤਾਂ ਰੋਟੀ ਨੂੰ ਥੱਲੇ ਮਾਰੂ ਵੀਰਾ, ਪੀ ਲੋ। ਕਿਹੜਾ ਦੁੱਧ ਐ ਇਹ, ਚੂਲੀ ਚੂਲੀ ਤਾਂ ਹੈ। ਚੰਦ ਕੌਰ ਜਾਂਦੀ ਜਾਂਦੀ ਕਹਿ ਗਈ। ਦੁੱਧ ਦੀ ਘੁੱਟ ਭਰ ਕੇ ਮੱਲਣ ਪੁੱਛਣ ਲੱਗਿਆ, ਊਂ ਖਾਸਾ ਜ਼ੋਰ ਦੇ ਕੇ ਉਹਨਾਂ ਨੇ ਵਿਆਹ ਮੰਗਿਆ। ਹੋਰ, ਇਸੇ ਕਰਕੇ ਤਾਂ ਆਇਆ ਮੈਂ ਕੰਮ ਛੱਡ ਕੇ। ਮੈਂ ਆਪ ਵੀ ਤਾਂ ਬੀਜਣੀ ਐ ਅਜੇ। ਧੂਰਕੋਟ ਆਲਿਆਂ ਨੇ ਬੁੜ੍ਹਾ ਭੇਜਿਆ ਸੀ ਮੇਰੇ ਕੋਲ, ਮਰਾਜ। ਮੈਂ ਆਖਿਆ, ਜਾਨਾ ਭਾਈ, ਵਿਚੋਲਗਿਰੀ ਤਾਂ ਉਖਲੀ 'ਚੋਂ ਸਿਰ ਹੁੰਦਾ, ਡਰ ਕਾਹਦਾ?
ਲੈ ਹੈ ਕਮਲਾ, ਉਖਲੀ 'ਚੋਂ ਸਿਰ ਵਾਲੀ ਕਿਹੜੀ ਗੱਲ ਆਈ ਏ ਇਹ 'ਚ? ਜਿਵੇਂ ਆਖੇਂਗਾ ਕਰਾਂਗੇ, ਬੋਲ, ਦੇ ਹੁਕਮ। ਮੱਲਣ ਨੇ ਜੇਰਾ ਕਰਕੇ ਜਿਵੇਂ ਖੁੱਲ੍ਹਾ ਰੱਸਾ ਛੱਡ ਦਿੱਤਾ ਹੋਵੇ। ਬਸ ਹੁਕਮ ਸਮਝ ਲੈ, ਚਾਹੇ ਅਰਜ਼ ਆਖ ਲੈ, ਰਿਸ਼ਤੇਦਾਰਾ, ਤੂੰ ਰਾਜ਼ੀ ਚਾਹੀਦਾ। ਤੂੰ ਹੀ ਦੱਸ ਕਦੋਂ ਕਰਨਾ ਵਿਆਹ? ਜਦੋਂ ਦਾ ਆਖੇਂ। ਕੱਲ੍ਹ ਦਾ ਕਹੇਂ ਕੱਲ੍ਹ ਨੂੰ ਲੈ ਕੇ ਆਜੋ ਜੰਨ, ਵਜਾ ਦਿਓ ਵਾਜੇ, ਅਖੇ ਵੱਜ ਰਹੀਆਂ ਬੰਸਰੀਆਂ। ਮੱਲਣ ਨੇ ਬੇਸੁੱਧ ਜਿਹਾ ਹੋ ਕੇ ਉਤਰੋ ਉਤਰੋ ਦਲੇਰੀ ਦਿਖਾਈ। ਨਾ, ਜਦੋਂ ਤੂੰ ਸੂਤ ਸਮਝੇ। ਦੀਵਾਲੀ ਪਿੱਛੋਂ ਮੱਘਰ ਦਾ ਕਰ ਲੈ, ਨਹੀਂ ਤਾਂ ਮਾਘ ਫੱਗਣ ਦਾ ਕਰ ਲੈ। ਚੇਤ ਤਾਈਂ ਜਾਣਾ ਤਾਂ ਵੀ ਦੇਖ ਲੈ। ਗੁਰਦੇਵ ਸਿੰਘ ਨੇ ਖੁੱਲ੍ਹੀਆਂ ਛੁੱਟਾਂ ਦੇ ਰੱਖੀਆਂ ਸਨ। ਚੰਦ ਕੌਰ ਨੂੰ ਪੁੱਛ ਲੈਂਦੇ ਆਂ। ਮੱਲਣ ਨੇ ਉਹਨੂੰ ਹਾਕ ਮਾਰੀ। ਉਹ ਸਿਰ ਦੇ ਪੱਲੇ ਨਾਲ ਨੱਕ ਨੂੰ ਘੁੱਟਦੀ ਪੂੰਝਦੀ ਉਹਨਾਂ ਕੋਲ ਆਈ ਤੇ ਕਹਿਣ ਲੱਗੀ, ਕੀ ਐ? ਹੋਣਾ ਕੀ ਐ? ਦੱਸ ਫਿਰ ਕਦੋਂ ਦਾ ਕਹਿ ਦਈਏ? ਮੱਲਣ ਨੇ ਕਿਹਾ, ਜਦੋਂ ਤੈਨੂੰ ਲੋਟ ਲੱਗਦਾ। ਨਹੀਂ ਵੀਰ ਜਿਵੇਂ ਕਹਿੰਦਾ, ਇਹਨੂੰ ਪੁੱਛ ਲੋ, ਆਪਾਂ ਕਿਤੇ ਭੱਜੇ ਵੇ ਆਂ ਵੀਰ ਤੋਂ। ਹਿਸਾਬ ਜਿਹਾ ਲਾ ਕੇ ਮੱਲਣ ਆਖਣ ਲੱਗਿਆ, ਮੱਘਰ ਤਾਂ ਆਇਆ ਹੀ ਪਿਆ, ਮੱਘਰ 'ਚੋਂ ਕਿਹੜਾ ਗੋਡੇ ਨੇ। ਤੂੰ ਸਿਆਣਾ ਐ, ਤਿਆਰੀ ਬਿਆਰੀ ਤਾਂ ਫੇਰ ਵੀ ਕਰਨੀ ਹੁੰਦੀ ਐ। ਪੋਹ ਲੰਘਾ ਕੇ ਕਰ ਲੈਂਦੇ ਆਂ, ਮਾਘ ਦਾ ਕਰ ਲੋ ਜਾਂ ਫੱਗਣ ਦਾ ਕਰ ਲੋ। ਊਂ ਫੱਗਣ ਦੀ ਰੁੱਤ ਠੀਕ ਹੁੰਦੀ ਐ, ਪਾਲਾ ਚੁੱਕਿਆ ਜਾਂਦਾ, ਫੱਗਣ ਠੀਕ ਐ। ਹਾਂ, ਫੱਗਣ 'ਚੋਂ ਊਂ ਵੀ ਵਿਹਲ ਹੀ ਹੁੰਦੀ ਐ, ਆਰਾਮ ਨਾਲ ਸਾਰਾ ਕੰਮ ਕਿਊਂਟ ਲਾਂਗੇ। ਗੁਰਦੇਵ ਸਿੰਘ ਨੇ ਹਾਮੀ ਭਰੀ। ਕੋਲ ਖੜ੍ਹੀ ਚੰਦ ਕੌਰ ਵੀ ਆਖਣ ਲੱਗੀ, ਮਾਘ ਫੱਗਣ ਚੇਤ ਤਿੰਨ ਮਹੀਨਿਆਂ 'ਚੋਂ ਕੋਈ ਦਿਨ ਨਿਕਲ ਆਵੇ, ਠੀਕ ਹੀ ਐ। ਬਾਖਰੂ ਦੀ ਮਿਹਰ ਚਾਹੀਦੀ ਐ ਬਸ। ਤੜਕੇ ਗੋਂਦੀ ਨੂੰ ਪੁੱਛ ਲਾਂਗੇ। ਮੱਲਣ ਨੇ ਦਿਮਾਗ ਲਾਇਆ, ਮਨਾ, ਪੈਸੇ ਬੈਂਕ 'ਚ ਤਾਂ ਰੱਖੇ ਨਹੀਂ ਹੋਏ, ਨਾ ਮੋਰਨੀ ਸੂੰਦੀ ਐ ਕੋਈ। ਫਸਲ ਦੀ ਵੀ ਕਿਤੇ ਜੇਠ 'ਚੋਂ ਜਾ ਕੇ ਹੱਥ ਪਊ। ਪੈਸਾ ਤਾਂ ਵਿਆਜੂ ਹੀ ਲੈਣਾ ਪਊ। ਅੱਜ ਲੈ ਲਈਏ, ਕੱਲ੍ਹ ਲੈ ਲਈਏ, ਕੀ ਪਤਾ ਜ਼ਮੀਨ ਹੀ ਗਹਿਣੇ ਧਰਨੀ ਪੈ ਜੇ। ਉਹਨੇ ਇੱਕ ਦਲੇਰੀ ਹੋਰ ਦਿਖਾਈ। ਗੋਂਦੀ ਨੂੰ ਪੁੱਛਣ ਨੂੰ ਕੀ ਐ, ਕਹੋ ਪੱਤਰਾ ਲੈ ਆਵੇ ਤੇ ਵਿਆਹ ਦਾ ਦਿਨ ਕੱਢ ਕੇ ਪਰੇ ਕਰੇ। ਗੁਰਦੇਵ ਸਿੰਘ ਦੇ ਹੱਥ ਹੀ ਭੇਜ ਦਿੰਦੇ ਆਂ ਵਿਆਹ ਦੀ ਚਿੱਠੀ। ਦੂਜੇ ਦਿਨ ਮੱਲਣ ਖੇਤ ਨਹੀਂ ਗਿਆ। ਸਵੇਰੇ ਸਵੇਰੇ ਹੀ ਗੋਂਦੀ ਬਾਹਮਣ ਨੂੰ ਘਰ ਬੁਲਾਇਆ, ਆਖਿਆ ਪੱਤਰਾ ਲੈ ਕੇ ਆਵੇ। ਗੁਰਦੇਵ ਸਿੰਘ ਵੀ ਤੜਕੇ ਹੀ ਆ ਬੈਠਾ ਸੀ। ਅੱਖਾਂ ਉੱਤੇ ਟੁੱਟੀ ਕਮਾਣੀ ਵਾਲੀ ਐਨਕ ਚੜ੍ਹਾ ਕੇ ਗੋਂਦੀ ਨੇ ਗੋਬਿੰਦ ਬੱਲਬ ਦੀ ਜੰਤਰੀ ਤੋਂ ਡੋਰ ਖੋਲ੍ਹੀ ਤੇ ਲਗਨ ਦੇਖਣ ਲੱਗਿਆ। ਫੱਗਣ ਦਾ ਸਾਹਾ ਨਿਕਲਿਆ, ਤਿੰਨ ਫੱਗਣ, ਦਿਨ ਬੁੱਧਵਾਰ। ਮੱਲਣ ਸਿੰਘ ਵੱਲੋਂ ਵਿਆਹ ਦੀ ਚਿੱਠੀ ਮੋਟੇ-ਮੋਟੇ ਪੰਜਾਬੀ ਅੱਖਰਾਂ ਵਿੱਚ ਗੋਂਦੀ ਨੇ ਲਿਖ ਦਿੱਤੀ। ਹਲਦੀ ਘਸਾ ਕੇ ਚਿੱਠੀ ਉੱਤੇ ਪਾਣੀ ਦੇ ਛਿੱਟੇ ਮਾਰ ਦਿੱਤੇ। ਕਾਗਜ਼ ਦੀ ਪੂਣੀ ਜਿਹੀ ਵੱਟ ਕੇ ਉੱਤੇ ਸ਼ਗਨਾਂ ਦੀ ਲਾਲ ਖੰਮਣੀ ਬੰਨ੍ਹ ਦਿੱਤੀ। ਗੁਰਦੇਵ ਸਿੰਘ ਦੇ ਹੱਥ ਚਿੱਠੀ ਫੜਾ ਕੇ ਮੱਲਣ ਨੇ ਆਖਿਆ, ਆ ਚੱਕ ਸਰਦਾਰ ਜੀ, ਤਿੰਨ ਫੱਗਣ ਨੂੰ ਆ ਜਿਓ ਸੁੱਖ ਨਾਲ। ਹੁਣ ਤਾਂ ਖੁਸ਼ ਹੋ ਪੂਰੇ?
ਖੁਸ਼ ਤਾਂ ਸਾਰੇ ਹੀ ਆਂ, ਵਿਆਹ ਤਾਂ ਵਿਆਹ ਹੀ ਹੁੰਦਾ, ਪਰ ਵਿਚੋਲਾ ਤਾਂ ਖੁਸ਼ ਉਦੋਂ ਹੁੰਦਾ ਜਦੋਂ ਮੁੰਡੇ ਵਾਲੇ ਵੀ ਖੁਸ਼, ਕੁੜੀ ਵਾਲੇ ਵੀ ਖੁਸ਼। ਅਸੀਂ ਤਾਂ ਖੁਸ਼ ਹੀ ਆਂ ਗੁਰਦੇਵ ਸਿਆਂ, ਜਿਵੇਂ ਕਹੇਂਗਾ ਉਵੇਂ ਕਰੀ ਜਾਵਾਂਗੇ। ਜੱਟ ਦੀ ਖੁਸ਼ੀ ਦਾ ਤੈਨੂੰ ਪਤਾ ਹੋਊ। ਓਏ ਉਹ ਆਪਾਂ ਤੋਂ ਕੀ ਬਾਹਰ ਐ, ਜਿਵੇਂ ਕਰ ਦਿਆਂਗੇ ਉਹਨੇ ਨਹੀਂ ਬੋਲਣਾ, ਉਹ ਤਾਂ ਖੁਸ਼ ਹੀ ਖੁਸ਼ ਐ। ਤੂੰ ਹੁਣ ਐਂ ਦੱਸ ਵੀ ਜੰਨ ਕਿੰਨੇ ਬੰਦੇ ਲੈ ਕੇ ਆਈਏ? ਜਿੰਨੇ ਮਰਜ਼ੀ, ਭਾਵੇਂ ਸਾਰਾ ਧੂਰਕੋਟ ਲੈ ਆਓ। ਇਹ ਤਾਂ ਤੂੰ ਦੇਖਣਾ ਹੈ ਗੁਰਦੇਵ ਸਿਆਂ, ਜਿੰਨੇ ਲੈ ਆਏਂਗੇ ਝੱਲਾਂਗੇ। ਮੇਰੀ ਸੁਣਦਾ ਫਿਰ? ਹਾਂ ਦੱਸ। ਬੰਦੇ ਸਾਰੇ ਪੰਜਾਹ ਨਹੀਂ ਟੱਪਦੇ, ਜਵਾਕ ਜੱਲੇ ਦਾ ਗਿਣਨਾ ਕੀ ਹੈ? ਬਸ ਠੀਕ ਹੈ ਨਾ, ਜਦੋਂ ਇੱਕ ਕਹਿ ਤੀ ਤੈਨੂੰ ਬਾਈ ਤੂੰ ਆਪਦੀ ਮਰਜ਼ੀ ਵਰਤ, ਬਸ ਠੀਕ ਹੈ, ਪੰਜਾਹ ਠੀਕ ਹੈ। ਦਸ ਵੱਧ ਜਾਣ ਤਾਂ ਵੀ ਕੀ ਹੈ, ਜਿੱਥੇ ਕੱਟੀਆਂ ਦਾ ਉੱਥੇ ਵੱਛੀਆਂ ਦਾ। ਚਿੱਠੀ ਲੈ ਕੇ ਗੁਰਦੇਵ ਸਿੰਘ ਚਲਿਆ ਗਿਆ। ਮੱਲਣ ਖੇਤ ਨਹੀਂ ਗਿਆ, ਨਾ ਹੀ ਪਿੰਡ ਵਿੱਚ ਕਿਧਰੇ ਨਿਕਲਿਆ। ਦੁਪਹਿਰ ਦੀ ਰੋਟੀ ਖਾਧੀ ਤੇ ਚਾਦਰਾ ਲੈ ਕੇ ਮੰਜੇ ਉੱਤੇ ਪੈ ਗਿਆ। ਉਹਨੂੰ ਨੀਂਦ ਵੀ ਨਹੀਂ ਆਈ। ਚੰਦ ਕੌਰ ਉਹਦੇ ਫਿਕਰ ਨੂੰ ਜਾਣਦੀ ਸੀ। ਉਹ ਘਰ ਵਿੱਚ ਇੱਧਰ-ਉੱਧਰ ਚੁੱਪਚਾਪ ਹੀ ਤੁਰ ਫਿਰ ਰਹੀ ਸੀ। ਕੁੜੀਆਂ ਕੋਲ ਆਉਂਦੀ ਤਾਂ ਹੱਸਣ ਲੱਗਦੀ, ਉਹਨਾਂ ਨੂੰ ਝਿੜਕਦੀ, ਕਿਉਂ ਚਕਚੋਲਰ ਪਾਇਆ ਕੁੜੀਓ, ਤੁਹਾਡੇ ਪਿਓ ਦਾ ਚਿੱਤ ਠੀਕ ਨਹੀਂ, ਐਵੇਂ ਨਾ ਦੰਦ ਕੱਢੀ ਜਾ। ਜੀਤੋ ਮਰੀਏ। ਮਾਂ ਇੱਧਰ-ਉੱਧਰ ਹੁੰਦੀ ਤਾਂ ਜੀਤੋ ਮੀਤੋ ਦੀ ਵੱਖੀ ਵਿੱਚ ਚੁੰਡੀਆਂ ਵੱਢਣ ਲੱਗਦੀ, ਨੀ ਮੀਤੋ, ਨੀ ਮੀਤੋ, ਬੀਬੀ ਹੋਈ ਪਰਾਈ। ਮੀਤੋ ਉੱਤੋਂ ਉੱਤੋਂ ਖਿਝਦੀ ਪਰ ਮੁਸਕੜੀਆਂ ਹੱਸਣ ਲੱਗਦੀ। ਬਲਕਾਰ ਸਕੂਲੋਂ ਆਇਆ ਤਾਂ ਜੀਤੋ ਨੇ ਉਹਨੂੰ ਸਣੇ ਬਸਤਾ ਫੱਟੀ ਚੁੱਕ ਲਿਆ। ਕਿਲਕਾਰੀ ਮਾਰ ਕੇ ਬੋਲੀ, ਬੇ ਬਿੱਲੂ, ਵਿਆਹ ਹੈ ਆਪਣੀ ਮੀਤੋ ਦਾ। ਕਿੱਥੇ ਐ? ਉਹ ਭਮੱਤਰਿਆ ਜਿਹਾ ਬੋਲਿਆ, ਬੇ ਹੋਊਗਾ ਹਾਲੇ ਤਾਂ ਕਮੂਤਾ। ਅੱਜ ਕਿੱਥੇ ਹੋਣਾ ਸੀ, ਫੱਗਣ ਚ ਹੋਊਗਾ। ਆਹਾ ਜੀ ਆਹਾ, ਗੀਤ ਗਾਵਾਂਗੇ। ਉਹਨੂੰ ਗੋਦੀਓਂ ਲਾਹ ਕੇ ਜੀਤੋ ਟੱਪਣ ਲੱਗੀ। ਬਲਕਾਰ ਮਾਂ ਵੱਲ ਹੋਇਆ ਤੇ ਕਹਿੰਦਾ, ਲੱਡੂ ਪਕਾਵਾਂਗੇ ਮਾਂ। ਵੇ ਜਾ ਸਿੱਧਰਾ, ਲੱਡੂ, ਜਲੇਬੀਆਂ, ਪਕੌੜੇ, ਬਰਫੀਆਂ, ਬਾਲੂਸ਼ਾਹੀ ਸਭ ਕੁਛ ਕਰਾਂਗੇ ਜਿਹੜਾ ਵਿਆਹ 'ਚ ਹੁੰਦਾ। ਟੱਬਰ ਦੇ ਭਾਅ ਦਾ ਜਿਵੇਂ ਅੱਜ ਹੀ ਮੀਤੋ ਦਾ ਵਿਆਹ ਹੋਵੇ। ਸਿਰ ਦੀ ਚੁੰਨੀ ਦਾ ਪੱਲਾ ਮੂੰਹ ਵਿੱਚ ਲੈ ਕੇ ਚੰਦ ਕੌਰ ਬੈਠਕ ਵਿੱਚ ਗਈ ਤੇ ਸਹੁਰੇ ਨੂੰ ਉੱਚੀ-ਉੱਚੀ ਬੋਲ ਕੇ ਦੱਸਣ ਲੱਗੀ, ਮੀਤੋ ਦਾ ਵਿਆਹ ਕਢਾ ਕੇ ਲੈ ਗਿਆ ਬਾਬਾ ਜੀ ਵਿਚੋਲਾ। ਹਲਾ, ਕਦੋਂ ਆਇਆ ਸੀ ਭਾਈ ਉਹ? ਮਿਲ ਕੇ ਤਾਂ ਗਿਆ ਨਹੀਂ। ਰਾਤ ਆਇਆ ਸੀ ਬਾਬਾ ਜੀ, ਅੱਜ ਗਿਆ। ਚੰਗਾ ਭਾਈ, ਚੰਗਾ ਚੰਗਾ, ਧਰਤੀ ਨਮਸਕਾਰ ਏ ਭਾਈ, ਧੀ ਤਾਂ ਘਰੋਂ ਵਿਦਾ ਹੋਈ ਚੰਗੀ ਐ। ਪਿਛਲੇ ਪਹਿਰ ਦੀ ਚਾਹ ਪੀ ਕੇ ਮੱਲਣ ਚੰਦ ਕੌਰ ਨਾਲ ਗੱਲੀਂ ਪੈ ਗਿਆ। ਤੀਵੀਂ ਆਦਮੀ ਫਿਕਰ ਕਰਨ ਲੱਗੇ ਕਿ ਕੀ ਢਾਂਸ ਬਣਾਇਆ ਜਾਵੇ। ਚਾਰ ਮਹੀਨੇ ਤਾਂ ਲੰਘੇ ਸਮਝ।
ਇਸ ਵਾਰ ਤਾਂ ਸੋਨਾ ਵੀ ਲੈਣਾ ਹੈ। ਕੁੜੀ ਦਾ ਨੱਕ, ਕੰਨ, ਗਲ ਤੇ ਸਿਰ, ਹੱਥ ਤਾਂ ਕਿਵੇਂ ਢਕਣੇ ਹੀ ਪੈਣਗੇ। ਦਰੀਆਂ, ਖੇਸ ਚਾਹੇ ਚੰਦ ਕੁਰ ਬਣਾਈ ਬੈਠੀ ਸੀ। ਸੂਟਾਂ ਦੇ ਕੱਪੜੇ ਵੀ ਉਹ ਚੋਰੀਆਂ ਛਪੋਰੀਆਂ ਪਿੰਡ ਵਿੱਚ ਆਏ ਡੱਗੀ ਵਾਲਿਆਂ ਤੋਂ ਖਰੀਦ ਲੈਂਦੀ ਰਹੀ ਸੀ, ਪਰ ਅਜੇ ਤਾਂ ਬਹੁਤ ਕੁਝ ਸੀ ਜਿਹੜਾ ਮੰਡੀ ਜਾ ਕੇ ਮੁੱਲ ਲਿਆਉਣ ਵਾਲਾ ਸੀ। ਸੌਦੇ ਪੱਤੇ ਉੱਤੇ ਹੀ ਹਜ਼ਾਰਾਂ ਰੁਪਏ ਲੱਗ ਜਾਣਗੇ। ਬਰਾਤੀਆਂ ਦੀ ਪੂਰੀ ਸੇਵਾ ਨਾ ਕੀਤੀ ਗਈ ਤਾਂ ਸਾਰੀ ਉਮਰ ਵਾਸਤੇ ਧੂੜਕੋਟ ਵਾਲੇ ਮੂੰਹ ਕਾਲਸ ਮਲ ਦੇਣਗੇ। ਫੇਰ ਵੀ ਰਸਾਲਦਾਰ ਕਰਮ ਸਿੰਘ ਦਾ ਘਰ ਹੈ, ਪਿੰਡ ਵਿੱਚ ਗੱਲ ਤੁਰਨੀ ਚਾਹੀਦੀ ਹੈ। ਅਖੀਰ ਪਤੀ ਪਤਨੀ ਨੇ ਗੱਲ ਮੁਕਾਈ ਕਿ ਪੈਸਾ ਤਾਂ ਹੱਥ ਦੀ ਮੈਲ ਹੈ, ਵਿਆਹ ਸਿਰੇ ਸੱਟ ਕਰਾਂਗੇ। ਵਿਆਜੂ ਪੈਸਾ ਸਿਰ ਚੜ੍ਹ ਜਾਏਗਾ ਤਾਂ ਕੀ, ਫਸਲਾਂ ਚੰਗੀਆਂ ਲੱਗਦੀਆਂ ਰਹੀਆਂ ਤਾਂ ਉਹ ਸਾਲ ਦੇ ਸਾਲ ਪੈਸਾ ਸਿਰੋਂ ਉਤਰਦਾ ਜਾਵੇਗਾ। ਜਦ ਜ਼ਮੀਨ ਦੇ ਮਾਲਕ ਹਾਂ ਤਾਂ ਫਿਕਰ ਕਾਹਦਾ? ਜੱਟ ਕੋਲ ਦੋ ਸਿਰ ਮਿੱਟੀ ਹੋਣੀ ਚਾਹੀਦੀ ਹੈ, ਫਿਰ ਉਹ ਕਿਸੇ ਦੇ ਲੈਣ ਦਾ ਨਹੀਂ। ਜ਼ਮੀਨ ਦੇ ਸਿਰ ਉੱਤੇ ਤਾਂ ਚਾਹੇ ਜੱਟ ਕਿੱਡਾ ਵੱਡਾ ਖੂਹ ਪੁੱਟ ਲਵੇ, ਜ਼ਮੀਨ ਤਾਂ ਜੱਟ ਦੀ ਟਕਸਾਲ ਹੁੰਦੀ ਹੈ, ਸੋਨਾ ਉਗਲਦੀ ਹੈ। ਜ਼ਮੀਨ ਵਿੱਚ ਤਾਂ ਚਾਹੇ ਕੋਈ ਬੰਦਾ ਹਰਾ ਕਰ ਲਵੇ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।